ਹੁਸ਼ਿਆਰਪੁਰ 'ਚ ਤਿੰਨ ਲੁਟੇਰਿਆਂ ਨੇ ਦਿਨ ਦਿਹਾੜੇ ਮਹਿਲਾ ਦਾ ਪਰਸ ਖੋਇਆ ਤੇ ਫਰਾਰ ਹੋ ਗਏ ਲੁਟੇਰਿਆਂ ਦਾ ਪਿੱਛਾ ਕਰਦੀ ਮਹਿਲਾ ਸੜਕ ਵਿਚਕਾਰ ਡਿੱਗ ਗਈ ਤੇ ਮਾਮੂਲੀ ਜ਼ਖਮੀ ਹੋ ਗਈ ਕਟਨਾ ਹੁਸ਼ਿਆਰਪੁਰ ਸ਼ਹਿਰ 'ਚ ਸਰਕਾਰੀ ਕਾਲਜ ਚੌਂਕ ਤੇ ਪ੍ਰਵਾਹ ਚੌਂਕ ਵਿਚਕਾਰ ਦੀ ਹੈ ਜਿੱਥੇ ਇੱਕ ਕਲੀਨਿਕ ਤੋਂ ਦਵਾਈ ਲੈਣ ਆਈ ਮਹਿਲਾ ਨੂੰ ਮੋਟਰਸਾਈਕਲ ਸਵਾਰ ਤਿੰਨ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਉਂਦਿਆਂ ਹੋਇਆਂ ਮਹਿਲਾ ਦਾ ਪਰਸ ਲੁੱਟ ਲਿਆ ਤੇ ਫਰਾਰ ਹੋ ਗਏ ਮਹਿਲਾ ਦੇ ਦੱਸਣ ਮੁਤਾਬਿਕ ਪਰਸ ਵਿੱਚ 1500 ਰੁਪਏ ਦੀ ਨਕਦੀ ਤੇ ਮੋਬਾਈਲ ਫੋਨ ਤੇ ਜ਼ਰੂਰੀ ਕਾਗਜ਼ਾਤ ਸ਼ਾਮਲ ਸੀ ਹਾਲਾਂਕਿ ਪੀੜਤ ਮਹਿਲਾ ਵੱਲੋਂ ਉਤ ਲੁਟੇਰਿਆਂ ਨੂੰ ਕਾਬੂ ਕਰਨ ਲਈ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ ਪਰੰਤੂ ਭੱਜਦੀ ਹੋਈ ਮਹਿਲਾ ਸੜਕ ਵਿੱਚ ਕਾਰ ਡਿੱਗ ਪਈ ਜਿਸ ਕਾਰਨ ਉਹ ਮਮੂਲੀ ਜੀ ਜ਼ਖਮੀ ਵੀ ਹੋ ਗਈ। ਇਸੇ ਦੌਰਾਨ ਸਕੂਟਰੀ ਸਵਾਰ ਕੁਝ ਨੌਜਵਾਨਾਂ ਵੱਲੋਂ ਉਤ ਲੁਟੇਰਿਆਂ ਦਾ ਪਿੱਛਾ ਕਰਨਾ ਚਾਹਿਆ ਪਰੰਤੂ ਲੁਟੇਰੇ ਭੱਜਣ ਵਿੱਚ ਕਾਮਯਾਬ ਹੋ ਗਏ। ਜਾਣਕਾਰੀ ਦੰਦਿਆ ਪੀਤ ਮਹਿਲਾ ਮਿੰਕਸ਼ੀ ਨੇ ਦੱਸਿਆ ਕਿ ਉਹ ਢੋਲ ਵਾਜ ਨੂਰੀ ਦੀ ਰਹਿਣ ਵਾਲੀ ਹੈ ਅਤੇ ਅਜੂ ਹੁਸ਼ਿਆਰਪੁਰ ਸ਼ਹਿਰ ਚ ਦਵਾਈ ਲੈਣ ਲਈ ਆਈ ਸੀ। ਇਸੇ ਦੌਰਾਨ ਜਿਵੇਂ ਹੀ ਉਹ ਦਵਾਈ ਲੈ ਕੇ ਵਾਪਸ ਜਾ ਰਹੀ ਸੀ ਤਾਂ ਇਸੇ ਦੌਰਾਨ ਗਲੀ 'ਚ ਸਪਲੈਂਡਰ ਮੋਟਰਸਾਈਕਲ ਤੇ ਆ ਤੇਨੂ ਲਟੇਰਿਆਂ ਨੇ ਉਸਦਾ ਪਰਸ ਖੋਲਿਆ ਤੇ ਫਰਾਰ ਹੋ ਗਏ ਉਕਤ ਮਹਿਲਾ ਨੇ ਦੱਸਿਆ ਕਿ ਉਸ ਬਲੂ ਲਟੇਰਿਆਂ ਦਾ ਕਾਫੀ ਪਿੱਛਾ ਕੀਤਾ ਗਿਆ ਪਰੰਤੂ ਉਹ ਦੌੜਦੀ ਹੋਈ ਸੜਕ ਵਿੱਚ ਕਾਰ ਡਿੱਗ ਪਈ ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਉਸ ਨੂੰ ਚੁੱਕਿਆ ਗਿਆ ਕਟਨਾ ਤਵਾ ਥਾਣਾ ਮਾਡਲ ਟਾਊਨ ਦੇ ਐਸ ਐਚ ਓ ਰਾਮ ਸਿੰਘ ਵੀ ਘਟਨਾ ਵਾਲੀ ਥਾਂ ਤੇ ਪਹੁੰਚੇ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ ਚਾਹਨਾ ਮੈਂ ਤੁਹਾਡਾ ਕਿ ਨਾ ਕਿਥੇ ਥੋੜਾ ਆਇਆ ਕੁਝ ਨਹੀਂ ਢੋਲ ਵਜ ਨੋੜੀ ਤੋਂ ਹਾਂਜੀ ਢੋਲ ਵਜ ਨੋੜੀ ਢੋਲ ਵਜ ਰੋਟੀ ਤੋਂ ਤੇ ਕੀ ਜਲਵਾਤ ਹੋਈ ਤੁਹਾਡੇ ਨਾਲ ਅੱਛੇ ਇੱਥੋਂ ਦੁਆ ਲੈ ਕੇ ਨਿਕਲੇ ਸੀਗੇ ਸੀ ਆ ਜਾਂ ਜਾਂਦੀ ਐ ਪੀਚ ਮੈਨੂੰ ਦੁਆ ਦਿਖਾਉਂਦੀ ਵੇਸੇ ਕਿ ਉਹਨਾਂ ਚ ਗਲੀ ਚੱਲ ਪੁੱਜੀਆਂ ਹੀ ਸੀਗੀਆਂ ਸੀ ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ ਮੁੰਡਾ ਇੱਕ ਪਿੱਛੇ ਨੂੰ ਢਟ ਕੇ ਆਇਆ ਉਹਨੇ ਸਾਡੇ ਹੱਥੋਂ ਚ ਖੋਤਾ ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ ਉਹ ਛਕਦਮ ਤਣੀ ਤੋੜਾ ਲੀ ਉਹਨੇ ਮੈਥੋਂ ਤੱਕ ਆਏ ਵੀ ਕਰੋ ਨਹੀਂ ਸਾਰੇ ਹੱਥੇ ਨਹੀਂ ਆਏ ਤਿੰਨ ਜਣੇ ਸੀਗੇ ਉਹ ਮੇਰਾ ਪਰਸ ਲੈ ਕੇ ਨੱਟ ਗਏ ਉਹ ਪਰਸ ਲੈ ਕੇ ਨੱਟ ਗਏ ਪਰਸ ਵਿੱਚ ਕੀ-ਕੀ ਹੈਗਾ ਇੱਕ ਮੇਰਾ ਮੋਬਾਈਲ ਹੈਗਾ ਤੇ ਨਾਲ ਪੈਸੇ ਸੀਗੇ ਤੇ ਆਧਾਰ ਕਾਰਡ ਵੀ ਹੈਗਾ ਮੇਰਾ ਪੈਸੇ 1500 ਰੁਪਏ ਹੈ ਕਿ ਤੇ ਕੁਛ ਕਿਹੜੀ ਜਗ੍ਹਾ ਐ ਸੀ ਤੁਹਾਈ ਸਾਹਿਬ ਅਸ਼ ਅਮਿਤ ਗੁੱਪਤ ਆ ਦੇ ਗੁੱਪਤ ਉਸ ਕਿਨੇ ਕੇ ਰਲੇ ਹਾਂਜੀ ਕਿੰਨੇ ਕੌਜ ਦੀ ਗੱਲ ਬਾਤ ਕਰਨੀ ਇਹ ਹੋਏ 10 15 ਮਿੰਟ ਹੀ ਹੋਇਆ ਸਰ 10 15 ਮਿੰਟ ਹੀ ਹੋਇਆ ਸਾਰੇ ਠੀਕ ਹੈ ਜੀ ਤੇ ਸਰਦਾਰ ਸੀ ਕਿ ਮੋਨੇ ਸੀਗੇ ਮੋਨੇ ਸੀਗੇ ਦੇਖੇ ਜਿਹੜੇ ਮੋਟਰਸਾਈਕਲ ਤੇ ਪਛਾਣੇ ਕਿ ਸਪਲੈਂਡਰ ਮੋਟਰਸਾਈਕਲ ਤਿੰਨ ਜਣੇ ਸੀਗੇ ਜਿਹੜਾ ਚੀਨੀ ਸਾੜਾ ਪਰਸਗੋਤਾਂ ਨੂੰ ਕਾਲੀ ਟੀ-ਸ਼ਰਟ ਪਾਈ ਹੈ ਠੀਕ ਹੈ ਤਿੰਨੇ ਜਣੇ ਸਵਾਰ ਸੀਗੇ ਹਾਂਜੀ ਉਸ ਜੇ ਤਾਂ ਨੂੰ 도ੜੇ ਹੁੰਦੇ ਆ ਉਹਨਾਂ ਕਿਹੜਾ ਪਤਾ ਨਹੀਂ ਇੱਧਰ ਨੂੰ ਹੀ ਗਏ ਆ ਮੈਂ ਇੱਥੇ ਤੱਕ ਤਾਂ ਪਿੱਛਾ ਕੀਤਾ ਮੈਂ ਬਥੇਰੇ ਲੜਾਈ ਮੈਂ ਕਿਸੇ ਨੇ ਹੱਥ ਪਾਇਆ ਨਹੀਂ ਪਰ ਨਿਕਲ ਗਏ ਉਹ ਤੁਸੀਂ ਕਿੱਸੇ ਕੀਤਾ ਆ ਅਸਲ ਬੱਸ ਤੇ ਆਏ ਆ ਉਦੋਂ ਮੈਂ ਪੈਦਲ ਨੱਠੀ ਸੀ ਕਿ ਉਹਨਾਂ ਦੇ ਪਿੱਛੇ ਉਹ ਬਰ ਹੱਥ ਨਹੀਂ ਆਏ ਅਤ ਤੁਸੀਂ ਪੈਦਲ ਉਹਨਾਂ ਦੇ ਪਿੱਛੇ ਹਾਂਜੀ ਕੋਈ ਸਰ ਛੋੜਦਾ ਨਹੀਂ ਨਹੀਂ ਹੱਥ ਦੁਖਦੇ ਪਿਆ ਪੁਲਿਸ ਕੰਪਲੀਟ ਵਗੈਰਾ ਕੀਤੀ ਵੀ ਨਹੀਂ ਨਹੀਂ ਕਾ ਨਾਮ ਹੈ ਤੁਹਾਡਾ ਪਾਪਾ ਮੈਂ ਜੀ ਦਵਿੰਦਰ ਕੁਮਾਰ ਸਰੋਆ ਜੀ ਪਤਾ ਅਗੇ ਮੌਜੂਦਾ ਕੈਂਡੀਡੇਟ ਸਮਾਈਪਲਾ ਮੋਰਚਰ ਹੁਸ਼ਾਰਪੁਰ ਤੋਂ ਜੀ ਇੱਥੇ ਉਹ ਧੜੇ ਦੁਕਾਨ ਬਾਹਰ ਇੱਕ ਇਨਸੀਡੈਂਟ ਹੋਇਆ ਲੋਕੋ ਦੀ ਘਟਨਾ ਹੋਈ ਹੈ ਕਿਵੇਂ ਦੇਖਦੇ ਹੋ ਹੁਸ਼ਾਰਪੁਰ ਦੇ ਵਿੱਚ ਕੰਨੀ ਵਿਵਸਥਾ ਹੈ ਦੇਖੋ ਜੀ ਕਾਨੂੰਨ ਦੇਖਦੇ ਨੇ ਦਿਹਾੜੇ ਧੀ ਪੈਣਾ ਡਾਕਾ ਹੋ ਜਾਣਾ ਮੋਬਾਈਲ ਖੋ ਕੇ ਲੈ ਜਾਣਾ ਪੈਸੇ ਪਰਸ ਖੋ ਕੇ ਲੈ ਜਾਣਾ ਤੇ ਇੱਥੋਂ ਪਤਾ ਲੱਗਦਾ ਜਿਹੜੀਆਂ ਸਟਾਡੀਆ ਸਰਕਾਰਾਂ ਆ ਨਕਮੀਆਂ ਸਰਕਾਰਾਂ ਆ ਗਰੀਬਾਂ ਬਾਰੇ ਕੋਈ ਸੋਚ ਨਹੀਂ ਸੋਚੀਆਂ ਪਈਆਂ ਦੇਖੋ ਜੇ ਗਰੀਬਾਂ ਦਾ ਜੀਵਣਾ ਮੁਹਾਰ ਹੋ ਗਿਆ ਗਰੀ ਆਪਣੇ ਪੈਦਲ ਨਹੀਂ ਤੁਰ ਸਕਦਾ ਸੜਕ ਤੇ ਜਾ ਕਿਤੇ ਆ ਜਾਣ ਸ਼ਗਰਾ ਤੇ ਆਪਾਂ ਇਦਨ ਹੀ ਸਰਕਾਰਾਂ ਨੂੰ ਕੀ ਕਰਾਂਗੇ ਦੇਖੋ ਆਪਾਂ ਨੇ ਇਦਨ ਹੀ ਸਰਕਾਰਾਂ ਦਾ ਸਖਤ ਵਿਰੋਧ ਕਰਦੇ ਆ ਮੋਰੇ ਹੁਣ ਤੁਹਾਨੂੰ ਪਤਾ ਹੈ ਲੋਕ ਸਭਾ ਦੇ ਚੋਣਾਂ ਚੱਲਦੀਆਂ ਪਈਆਂ ਆਪਾਂ ਮੈਂ ਸਮਾਜ ਨੂੰ ਅਪੀਲ ਕਰਦਾ ਵੀ ਜਿਸ ਕਿਸੇ ਨੂੰ ਜਨੂੰਈ ਵੋਟ ਦੇਣੀ ਹੈ ਤੁਸੀਂ ਸਮਝ-ਸੋਚ ਕੇ ਵੋਟ ਪਾਓ ਜਿਹੜੀਆਂ ਦਿਨ ਕਮੀਆਂ ਸਰਕਾਰਾਂ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ ਮੈਂ ਇਸ ਤਰ੍ਹਾਂ ਕਿੰਝ ਹਾਲਤ ਵਿੱਚ ਸਿਗੇ ਕੋ ਦੇਖੇ ਤੁਹਾਡੇ ਦੇਖੋ ਜਦ ਮੈਂ ਮਹਿਰ ਕਿਤੇ ਗਿਆ ਸੀ ਮੈਂ ਦੁਕਾਨ ਦਾ ਲੋਕ ਖੋਲਿਆ ਦੁਕਾਨ ਦੇ ਅੰਦਰ ਹੀ ਪੜਿਆ ਨਾਲ ਹੀ ਰੋਲਾ ਪੈ ਗਿਆ ਪੇ ਜਰਮ ਇਥੇ ਪੈਂਦੀ ਹੁਣੀ 도ੜੇ 도ੜੇ ਆ ਗਏ ਚਾਰ ਕੁਛ ਹੋ ਸਾਰਾ ਇਹਨੇ ਕੋਸ਼ਿਸ਼ ਕੀਤੀ ਮੋਟਰਸਾਈਕਲ ਫੜ ਲਈਏ ਪਰ ਪੈਂਦੀ ਹੁਣੀ ਵਿਚਾਰੇ ਇਥੇ ਡਿਗੇ ਗਏ ਤੇ ਤਾਂ ਚਲੋ ਸ਼ੁਕਰ ਆ ਬੱਚਾ ਬਚਾ ਹੋ ਗਿਆ ਕੋਈ ਗੱਡੀ ਨੂੰ ਪਰ ਨੰਗੀ ਤੇ ਆਪਾਂ ਫਿਰ ਸਾਰੇ ਜਨੇ ਮਾਲਕੀ ਮਾਰਕੀਟ ਵਾਲੇ 도ੜੇ ਇਹਨਾਂ ਨੂੰ ਚੱਕਿਆ ਪਾਣੀ ਪੋਣੀ ਪਲਾਇਆ ਪਰ ਗੱਲ ਅਗੇ ਇਹਨਾਂ ਦੇਖੋ ਆਪਾਂ ਨੇ ਮੌਕੇ ਰਾਤ ਦਿਹਾੜਾ ਟਾਈਮ ਦੇਖੋ ਕਿੰਨਾ ਹੋਇਆ ਫੱਲੇ ਲਗਭਗ 1.5 ਵਜੇ ਦੀ ਗੱਲ ਹੈ ਇਹ 1.5 ਵਜੇ ਦੀ ਗੱਲ ਹੈ 1.5 ਵਜੇ ਦਿਨ ਦਿਹਾੜੇ 1.5 ਵਜੇ ਸੱਚਦਾ ਹੋ ਜਵੇ ਘਟਨਾ ਵਾਪਰ ਜਾਵੇ ਇਹਦਾ ਦੇਖੋ ਮਾਹੌਲ ਕਿਦਾਂ ਨ ਹੋਇਆ ਸ਼ਾਸਨ ਪ੍ਰਸ਼ਾਸਨ ਜਿੱਥੋਂ ਪਤਾ ਲੱਗ ਰਿਹਾ ਨਹੀਂ ਕਮਜ਼ੋਰੀਆਂ ਆ ਠੀਕ ਹੈ ਨਾ ਇਸ ਕਰਕੇ ਆਪਾਂ ਮੈਂ ਸਮਾਜ ਨੂੰ ਅਪੀਲ ਕਰਦਾ ਜਿਸ ਨੂੰ ਕਿਸੇ ਨੂੰ ਵੀ ਵੋਟ ਦੇਣੀ ਆ ਸਾਂਝ ਸੁਲ ਕੇ ਦੋ ਜਿਹੜੀਆਂ ਨਕਮੀਆਂ ਸਰਕਾਰਾਂ ਉਹਨਾਂ ਨੂੰ ਵੋਟ ਨਾ ਦਿਓ